ਜਲੰਧਰ ਪੁਲਿਸ ਕਮਿਸ਼ਨਰ, ਆਪਾਂ ਗੱਲਬਾਤ ਕਰਦੇ ਹਾਂ। ਸਰ, ਇੱਕ ਮਾਮਲਾ ਕਿਹੜਾ Encounter ਤੁਹਾਡੇ ਵੱਲੋਂ ਕੀਤਾ ਗਿਆ?
ਆ ਦੋ ਵਿਅਕਤੀ ਹੈ, ਇਹ ਗੋਲਡੀ ਬਰਾੜ ਦੇ ਨਾਲ ਸੰਪਰਕ ਸੀਗਾ ਇਹਨਾਂ ਦਾ ਡਾਇਰੈਕਟ। ਫਿਰੌਤੀ, murder, extortion, attempt to murder, ਇਹਨਾਂ ਦੇ ਪਰਚੇ ਪਹਿਲਾਂ ਵੀ ਦਰਜ ਹੈ। ਹੁਣ ਤੱਕ ਤਾਂ 6 ਪਰਚੇ ਸਾਹਮਣੇ ਆਏ ਹੈ, ਇਨਵੈਸਟੀਗੇਸ਼ਨ ਜਾਰੀ ਹੈ। ਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਠਹਿਰ ਆਪਣੀ ਚੇਂਜ ਕਰ ਰਹੇ ਸੀਗੇ, ਇਨਫੋਰਮੇਸ਼ਨ ਸੀਗੀ ਸਾਡੇ ਕੋਲ ਤੇ ਹੌਟ ਚੇਜ਼ ਹੋਇਆ। ਪਿੱਛੇ ਗੱਡੀ ਸਾਡੀ ਵੀ ਗੱਡੀਆਂ ਲੱਗੀਆਂ ਹੋਈਆਂ ਸੀਗੀਆਂ ਤਾਂ ਅੱਗੇ ਜਾ ਕੇ ਬਲੌਕ ਕਰਕੇ ਇਹਨਾਂ ਨੇ ਚਾਰ ਵੈਪਨ ਰਿਕਵਰ ਹੋਏ ਹਨ ਇਹਨਾਂ ਦੇ, ਲੋਡਡ ਵੈਪਨ ਸੀਗੇ। ਫਾਇਰ ਕੀਤਾ ਪੁਲਿਸ, ਪੰਜ ਛੇ ਫਾਇਰ ਪੁਲਿਸ ਪਾਰਟੀ ਦੇ ਉੱਤੇ ਕੀਤੇ ਹੈ, ਸੱਤ ਅੱਠ ਪੁਲਿਸ ਪਾਰਟੀ ਨੇ ਕੀਤੇ ਹੈ ਤੇ ਇੱਕ ਬੰਦਾ ਤਾਂ ਦੌੜਦਾ ਹੁਆ ਆਪਾਂ ਇੱਕ ਖੇਤ ਹੈ ਇਹਦੇ 'ਚ ਫੜਿਆ ਗਿਆ। ਦੂਜਾ ਜਿਹੜਾ ਸੀਗਾ ਉਹ ਕ੍ਰਿਟੀਕਲੀ ਇੰਜਰਡ ਹੈ।
ਸਰ, ਕਿਹੜੀ ਗੈਂਗ ਦੇ ਨਾਲ ਕਿਹੜਾ?
Goldy Brar, I told you. ਹਾਂ।
ਸਰ, ਇਹ ਕਿਹੜੇ ਪੁਲਿਸ ਦੇ ਆਮਨੇ ਸਾਹਮਣੇ ਕਿੰਨੇ ਫਾਇਰਿੰਗ ਕਰੀ ਹੈ ਟੋਟਲ?
ਟੋਟਲ 15 15 16 ਫਾਇਰਿੰਗ ਹੋਈ ਹੈ तो दोनों मिला ਕੇ।
ਇਹ ਮੁਲਾਜ਼ਮ ਦੇ ਵੀ ਮੁਲਾਜ਼ਮ ਗੱਡੀਆਂ ਤੇ ਲੱਗੀ ਹੈ?
ਨਹੀਂ, ਮੁਲਾਜ਼ਮ ਨਹੀਂ ਲੱਗੇ। ਹਾਂ, ਗੱਡੀਆਂ ਤੇ ਲੱਗੇ ਜੀ।
ਸਰ, ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ?
ਵਾਰਦਾਤ ਇਹ ਤਾਂ ਇਨੀਸ਼ੀਅਲ ਫੇਜ਼ ਹੈ ਨਾ ਹੁਣ ਤਾਂ, ਲੇਕਿਨ ਇੰਟਰ ਗੈਂਗ ਰਾਈਵਲਰੀ ਸੀਗੀ, ਦੋ ਤਿੰਨ ਲੋਕ ਸੀਗੇ ਇਹਨਾਂ ਦੀ ਜਿਹਨਾਂ ਨੇ ਰੈਕੀ ਕੀਤੀ ਹੋਈ ਸੀਗੀ।
ਸਿਰਫ ਇਹ ਦੋ ਜਣੇ ਆ ਜਾਂ ਇਹਨਾਂ ਦੇ ਨਾਲ ਹੋਰ?
ਇੱਕ ਹੋਰ ਆਇਡੈਂਟੀਫਾਈ ਹੋਇਆ, ਉਹ ਵੀ ਰਾਉਂਡ ਅਪ ਹੋ ਜਾਏਗਾ ਸੂਨ। Thank you.
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਦੇ ਨਾਲ, ਉਹਨਾਂ ਨੇ ਦੱਸਿਆ ਇਹ ਗੋਲਡੀ ਬਰਾੜ ਦੇ ਜੋ ਹੈ ਦੱਸਿਆ ਜਾ ਰਿਹਾ ਹੈ ਲੋਕਾਂ ਦੇ ਨਾਲ ਫਿਰੌਤੀ ਦੀ ਮੰਗ ਕਰਦੇ ਸੀ, ਵੱਡੀ ਵਾਰਦਾਤ ਕਰਨੀ ਸੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਹੜੇ ਇਹ ਚਾਰ ਪਿਸਟਲ ਇਹ ਬਰਾਮਦ ਕੀਤੇ ਗਏ ਨੇ, ਜੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਲੋਡਿਡ ਕਿਹੜੇ ਪਿਸਟਲ ਹੈਗੇ ਆ ਤੇ ਜਿੰਦਾ ਰੌਂਡ ਵੀ ਕਿਹੜੇ ਮਿਲੇ ਨੇ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜਿੰਦੇ ਰੌਂਡ ਹੈ, ਚੱਲੇ ਰਾਉਂਡ ਹੈਗੇ ਆ। ਪੁਲਿਸ ਦੇ ਉੱਤੇ ਵੀ ਕਿਹੜੇ ਇਹਨਾਂ ਨੇ ਫਾਇਰਿੰਗ ਕੀਤੀ ਹੈ, ਪੁਲਿਸ ਦੀ ਗੱਡੀਆਂ ਦੇ ਉੱਤੇ ਕਿਹੜੀਆਂ ਗੋਲੀਆਂ ਵੱਜੀਆਂ ਨਜ਼ਰ ਆ ਰਹੀਆਂ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ i20 ਕਿਹੜੀ ਗੱਡੀ ਹੈ, ਇਹ ਉਸ i20 ਗੱਡੀ ਜਿਸ ਦੇ ਵਿੱਚ ਇਹ ਜਾ ਰਹੇ ਸੀ ਤੇ ਉੱਧਰੋਂ ਪੁਲਿਸ ਨੂੰ ਇੱਕ ਦੋ ਦੋਨੋਂ ਪਾਸੋਂ ਕਿਹੜੀ ਗੱਡੀ ਰੋਕਦੇ ਨੇ, ਉਸ ਦੇ ਉੱਤੇ ਕਿਹੜੀ ਹੈ ਫਾਇਰਿੰਗ, ਜਵਾਬੀ ਫਾਇਰਿੰਗ ਕਿਹੜੀ ਕੀਤੀ ਜਾਂਦੀ ਹੈ। ਪੁਲਿਸ ਦੀ ਗੱਡੀਆਂ ਦੇ ਉੱਤੇ ਵੀ ਕਿਹੜੀ ਹੈ ਗੋਲੀਆਂ ਲੱਗੀਆਂ ਨਜ਼ਰ ਆ ਰਹੀਆਂ। ਜਾਂਚ ਕੀਤੀ ਜਾ ਰਹੀ ਹੈ। ਇੱਕ ਨੂੰ ਨਿੱਜੀ ਹਸਪੀਟਲ ਪਹੁੰਚਾਇਆ ਜਾ ਰਿਹਾ ਤੇ ਇੱਕ ਨੂੰ ਮੌਕੇ ਤੋਂ ਹੀ ਕਿਹੜਾ ਪੁਲਿਸ ਵੱਲੋਂ ਫੜਿਆ ਜਾਂਦਾ। ਚਾਰ ਪਿਸਟਲ ਕਿਹੜੇ ਹੈ ਇਹ ਜੋ ਲੋਡਿਡ ਫੜੇ ਗਏ ਮਿਲੇ ਨੇ ਤੇ ਬਾਕੀ ਤੁਸੀਂ ਦੇਖ ਰਹੇ ਹੋ ਜੋ ਖੋਲ ਹੈ, ਜਿੰਦੇ ਰਾਉਂਡ ਵੀ ਕਿਹੜੇ ਬਰਾਮਦ ਹੋਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਵੱਡੀ ਖਬਰ, ਇੱਕ ਵਾਰ ਫਿਰ ਪੁਲਿਸ ਤੇ ਗੈਂਗ ਦੀ ਆਮਨੇ ਸਾਹਮਣੇ ਟੱਕਰ ਹੁੰਦੀ ਹੈ। 7 ਤੋਂ 8 ਕਿਹੜੀ ਹੈ ਫਾਇਰਿੰਗ ਚੱਲਦੀ ਹੈ, ਇੱਕ ਦੇ ਉੱਤੇ ਕਿਹੜੀ ਹੈ ਗੋਲੀ ਵੱਜ ਜਾਂਦੀ ਹੈ ਤੇ ਉਹ ਉਸ ਨੂੰ ਨਿੱਜੀ ਹਸਪੀਟਲ ਪਹੁੰਚਾਇਆ ਜਾਂਦਾ। 9 ਤੋਂ 10 ਗੋਲੀਆਂ ਕਿਹੜੀਆਂ ਚਲਦੀਆਂ ਨਜ਼ਰ ਆਈਆਂ।